ਆ ਭੈਣ ਉਹ ਬੋਲੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਸ਼ਾਹੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਇੱਕ ਵਹਿੜ ਆ ਤੇ ਦੋ ਝੋਟੀਆਂ। ਵੀਰ ਕੋਲ ਘਰ ਦੇ ਘਰੇਲੂ ਪਸ਼ੂ ਹੀ ਆ ਵੀਰ ਦੇ ਕੋਲ। ਤੇ ਚਲੋ ਵੀਰ ਕਹਿੰਦਾ ਕਿ ਕੁਝ ਮਜਬੂਰੀ ਪੈ ਗਈ ਆ ਸਾਨੂੰ, ਇਸ ਕਰਕੇ ਪਸ਼ੂ ਵੇਚਣੇ ਪੈਂਦੇ ਆ। ਤੇ ਬਾਈ ਨੇ ਬੰਦਾ ਰੱਖਿਆ ਸੀ ਤੇ ਬੰਦਾ ਨਾ ਚਲ ਗਿਆ ਸੀ, ਤੇ ਇਸ ਕਰਕੇ ਉਹ ਵਾਪਸ ਆਇਆ ਨਹੀਂ, ਤੇ ਤਾਂ ਕਰਕੇ ਵੀਰ ਕਹਿੰਦਾ ਕਿ ਸਾਨੂੰ ਥੋੜ੍ਹਾ ਜਿਹਾ ਕਾਰੋਬਾਰ ਸਾਡੇ ਹੋਰ ਵੀ ਹੈਗੇ ਆ ਤੇ ਸੂਤਰ ਜਿਹਾ ਨਹੀਂ ਆਉਂਦਿਆ। ਤੇ ਆਪਾਂ ਪਹੁੰਚੇ ਆ ਭਾਈ ਧਰਮਿੰਦਰ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਵੀਰ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ।
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਇਹ ਧਰਵਿੰਦਰ ਸਿੰਘ, ਪਿੰਡ ਸੋਹਵਾਲ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਹਾਂਜੀ, ਠੀਕ ਹੈ ਜੀ, ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਤੇ ਮਾੜਾ ਜਿਹਾ ਆਪਣਾ ਦੱਸਿਓ ਵੀ ਕੀ ਮਜਬੂਰੀ ਪੈ ਗਈ ਆ।
ਮਜਬੂਰੀ ਵੀਰ ਜੀ ਇਦਾਂ ਹੀ ਆ, ਘਰ ਦੀਆਂ ਤੁਹਾਨੂੰ ਘਰੇਲੂ ਆ, ਬ੍ਰਦਰ ਹੀ ਛੋਟਾ ਤੇ ਉਹ ਇਦਾਂ ਹੋ ਗਿਆ ਤੇ ਹਾਂਜੀ, ਤੇ ਡੰਗਰ ਤੇ ਰੱਖੇ ਹੀ ਸ਼ੌਂਕ ਨੂੰ, ਤੇ ਹੁਣ ਵਿੱਚੋਂ ਕੱਢਣੇ ਪੈਣ ਲੱਗੇ, ਜਿੱਦਾਂ ਜਿੱਦਾਂ ਕੋਈ ਬਣੇਗਾ ਤੇ ਕੱਢੀ ਜਾਵਾਂਗੇ।
ਹਾਂਜੀ ਹਾਂਜੀ, ਆ ਵੀ ਸੌ ਚਲੋ ਗੱਲਾਂ ਬਾਤਾਂ ਹੁੰਦੀਆਂ। ਹਾਂਜੀ, ਠੀਕ ਹੈ ਠੀਕ ਹੈ। ਤੇ ਫਿਰ ਉਹ ਬੰਦਾ ਫਿਰ ਫੋਨ ਨਹੀਂ ਚੁੱਕਿਆ ਬੰਦੇ ਨੇ?
ਹਾਂਜੀ, ਡੰਗਰ ਘਟਾ ਦਿੰਦੇ ਆ ਮੈਂ ਇਕੱਲਾ। ਹਾਂਜੀ, ਨਾ ਜੀ ਨਾ, ਬੰਦਾ ਰਹਿੰਦਾ ਹੀ ਕੋਈ ਨਹੀਂ, ਆਥੜੀ ਦੇ ਨਹੀਂ ਰਹਿੰਦੇ ਕੋਈ ਵੀ।
ਮੈਂ ਜਿਹੜਾ ਬੰਦਾ ਰੱਖਿਆ ਫੋਨ ਨਹੀਂ ਚੁੱਕਿਆ ਉਹਨੇ? ਅੱਛਾ ਅੱਛਾ, ਠੀਕ ਹੈ ਠੀਕ ਠੀਕ ਹੈ ਜੀ, ਕਰੀਏ ਸ਼ੁਰੂਆਤ ਫਿਰ।
ਹਾਂਜੀ ਹਾਂਜੀ।
ਦੱਸਿਓ ਹਾਂ ਝੋਟੀ ਦੇ ਬਾਰੇ, ਕੀ ਕਿਣਵਾ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ।
ਇਹ ਐਰਕਾਂ ਦੂਜਾ ਸੂਆ ਜੀ, ਇਹਨੇ ਹੁਣ ਨੌ ਕੁ ਲੀਟਰ ਹੈਗਾ ਦੁੱਧ।
ਅੱਛਾ ਜੀ, ਠੀਕ ਹੈ ਜੀ, ਬਿਲਕੁਲ ਮੌਕੇ ਤੇ ਨੌ ਲੀਟਰ ਤਿਆਰ ਦੁੱਧ।
ਹਾਂਜੀ ਹਾਂਜੀ। ਆ ਮਗਰ ਕੱਟੀ ਇਹਦੇ,
ਠੀਕ, ਆਹ ਵਾਲਾ ਬਾਈ ਜੀ ਜਵਾਕ ਜੇ, ਫੀਮੇਲ ਕਾਫ ਆ ਗਿਆ ਜੇ, ਤੇ ਚੈੱਕ ਕਰ ਸਕਦੇ। ਕਿੰਨਾ ਕੁ ਟਾਈਮ ਹੋ ਜੇ ਹੋਇਆ ਸੂਈ ਨੂੰ?
ਇਹਨੂੰ ਹੋ ਗਏ ਹੋਣੇ ਮੇਰੇ ਹਿਸਾਬ ਨਾਲ ਪੰਦਰਾਂ ਕੁ ਦਿਨ।
ਠੀਕ ਹੈ ਜੀ, ਬਿਲਕੁਲ ਤਾਜ਼ਾ ਹੀ ਆ ਜੇ, ਪੰਦਰਾਂ ਦਿਨ ਹੋਏ ਆ। ਤੇ ਮੌਕੇ ਤੇ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ, ਨੌ ਲੀਟਰ ਤਿਆਰ ਆ ਦੁੱਧ।
ਪੱਠੇ ਦਾ ਤੋਂ ਹੈਗਾ ਵਾ, ਹੁਣ ਪੱਠਾ ਤੁਹਾਨੂੰ ਪਤਾ ਕੋਰੇ ਕਾਰੇ ਪਏ ਤੇ ਹੈ ਨਹੀਂ।
ਹਾਂਜੀ ਹਾਂਜੀ, ਤੇ ਖੋਲੋ ਵੀਰ ਜੀ ਮਾੜਾ ਜਿਹਾ, ਫਿਰ ਖੋਲ ਕੇ ਵਿਖਾਈਏ।
ਹਾਂਜੀ,
ਹਾਂਜੀ ਬਾਈ ਜੀ, ਚੈੱਕ ਕਰ ਸਕਦੇ, ਚੰਗੇ ਕੱਦ ਕਾਠ ਵਾਲੀ ਆ ਝੋਟੀ, ਬਿਲਕੁਲ ਜੈਡ ਬਲੈਕ ਚ ਆ ਗਈ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਤੇ ਪਿੱਠ ਪੁੜੇ ਵੱਲੋਂ ਤੇ ਕੱਦ ਵੱਲੋਂ ਬਹੁਤ ਚੰਗੀ ਆ, ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਵੀਰ ਨੇ ਉੱਤੋਂ ਚਵਾਈ ਕਰ ਲਈ ਆ, ਇਸ ਟਾਈਮ ਨੌ ਦਸ ਕੁ ਦਾ ਟਾਈਮ ਹੋਇਆ ਵਾ, ਤੇ ਉਸ ਹਿਸਾਬ ਨਾਲ ਵੀਰ ਕੋਈ ਅੰਦਾਜ਼ਾ ਲਵੇ। ਤੇ ਬਾਕੀ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਆ ਤੁਸੀਂ ਥਣਾਂ ਦਾ ਸਾਈਜ਼ ਗੈਪ, ਬਾਕੀ ਮਿਲਕ ਵੈਨ ਬਹੁਤ ਚੰਗੀ ਲੱਗੀ ਇਹਦੇ। ਸਿੰਗ ਸੁੰਗ ਦੇਖ ਸਕਦੇ ਆ, ਗੋਲ ਸਿੰਗ ਆ, ਬਿਲਕੁਲ ਨਿੱਕਾ ਜਿਹਾ ਫੇਸ ਆ।
ਇਹ ਇੱਕ ਨਾ ਸਾਈਡ ਰੱਖਦੀ ਥੋੜਾ ਕੁ,
ਅੱਛਾ ਜੀ, ਤੇ ਬਾਕੀ ਥਣਾਂ ਦੇ ਵਿੱਚ ਕੋਈ ਵਾਧ ਘਾਟ ਆ?
ਇੱਕ ਸਾਈਡ ਬਾਕੀ ਹਾਂਜੀ ਨਹੀਂ, ਉਹ ਨਾ ਧਾਰਾ ਧੋਰਾ ਪੂਰੀਆਂ ਨੇ, ਇੱਕ ਥੋੜਾ ਕੁ ਰੱਖਦੀ ਇੱਕ ਸਾਈਡ।
ਠੀਕ ਹੈ, ਹਾਂਜੀ ਵੀਰ ਜੀ, ਚੈੱਕ ਕਰ ਸਕਦੇ, ਬਿਲਕੁਲ ਗੱਲ ਸੱਚਾਈ ਦੱਸੀ ਆ ਵੀਰ ਨੇ।
ਹਾਂਜੀ,
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਜੀ ਸੱਤਰ ਹਜ਼ਾਰ।
ਸੱਤਰ ਹਜ਼ਾਰ ਦੀ ਕਰਦੀ ਮਾਨਤਾਨ ਥੋੜਾ ਜਿਹਾ।
ਹਾਂਜੀ, ਵੇਖ ਲਓ ਜਿੱਦਾਂ ਤੁਹਾਡੀ ਮਰਜ਼ੀ, ਮੈਂ ਤਾਂ ਉੱਦਾਂ ਦੇਣ ਵਾਲਿਆ ਗੱਲ ਕੀਤੀ, ਕੋਈ ਇਹ ਕਿਹੜੇ ਵਪਾਰੀ ਨੇ।
ਨਹੀਂ, ਬਿਲਕੁਲ ਜਾਇਜ਼ ਮੁੱਲ ਆ ਤੁਸੀਂ ਕੀਤਾ। ਚਲੋ ਹਜ਼ਾਰ ਰੁਪਇਆ ਛੱਡ ਦਿਓ, ਇੱਕ ਘੱਟ ਸੱਤਰ ਦੀ ਦੇ ਦਿਓ।
ਠੀਕ,
ਲਓ ਬਾਈ ਜੀ, ਇੱਕ ਘੱਟ ਸੱਤਰ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਬਾਕੀ ਚੰਗੀ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ ਦੁੱਧ ਚੰਗਾ ਚਵਾਈ ਜਾਣਾ ਇਹਨੇ। ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ। ਤੇ ਆਜੋ ਹੁਣ ਦੂਜੇ ਨੰਬਰ ਤੇ ਤੁਹਾਨੂੰ ਵੈੜ ਦਿਖਾਉਂਦੇ ਆ। ਬਿਲਕੁਲ ਘਰ ਦੇ ਪਸ਼ੂ, ਘਰੇਲੂ ਹੀ ਪਸ਼ੂ ਆ ਸਾਰੇ ਵੀਰ ਕੋਲ।
ਹਾਂਜੀ, ਇਹ ਪਹਿਲਣ।
ਅਸੀਂ ਬਿਲਕੁਲ ਐਨ ਵੇਖੋ ਤੁਹਾਨੂੰ ਦਿਖਾਉਂਦੇ ਆ, ਜੇ ਤੁਹਾਨੂੰ ਵੀਡੀਓ ਵਿੱਚ ਦੇਖਿਆ ਬਿਲਕੁਲ ਬਾਰਡਰ ਦੇ ਲਾਗੇ ਅਸੀਂ। ਆਹ ਸਾਹਮਣੇ ਤਾਰਾਂ ਦਿਖਣ ਦੀਆਂ ਜੇ।
ਹਾਂਜੀ, ਇਹ ਪਹਿਲਣ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ, ਪਹਿਲਾ ਹੀ ਸੂਆ ਸੂਈ ਆ ਵੈੜ ਜੇ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਵੀਰ ਜੀ?
ਇਹਨੂੰ ਹਫ਼ਤਾ ਕੁ ਹੋਇਆ ਹੋਣਾ ਜੀ।
ਠੀਕ ਹੈ ਜੀ।
ਹਾਂਜੀ, ਅਜੇ ਬੌਲਾ ਜੀ ਇਹਦੇ ਥੱਲੇ।
ਠੀਕ ਹੈ ਜੀ। ਕਿੰਨਾ ਬੋਲਾ ਤਿਆਰ ਜੇ?
ਬੌਲਾ ਇਸ ਵਕਤ ਗਿਆਰਾਂ ਕੁ ਲੀਟਰ ਜੀ।
ਠੀਕ ਹੈ ਜੀ। ਲਓ ਵੀਰ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ। ਥੋੜ੍ਹਾ ਜਿਹਾ ਡਰਦੇ ਆ ਪਸ਼ੂ ਸਾਡੇ ਕੋਲੋਂ। ਤੇ ਆਹ ਵਾਲਾ ਦਾ ਜਵਾਕ ਜੇ, ਫੀਮੇਲ ਕਾਫ ਆ ਗਿਆ ਵਾ, ਬਿਲਕੁਲ ਤਾਜ਼ਾ ਜਿਹਾ ਜੇ।
ਇਹ ਘਰ ਦੀ ਵੱਛੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਪਹਿਲਾਂ ਮੇਰੇ ਕੋਲ ਹੀ ਸੂਈ ਹੈ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਹਾਂਜੀ, ਇਹਦਾ ਪੈਂਤੀ ਹਜ਼ਾਰ ਦੀ ਦੇ ਦਿਆਂਗੇ ਜੀ।
ਪੈਂਤੀ ਹਜ਼ਾਰ ਦੀ?
ਹਾਂਜੀ,
ਇਹ ਚੋਂ ਹਜ਼ਾਰ ਛੱਡ ਦਈਏ।
ਚਲੋ ਤੁਹਾਡੀ ਮਰਜ਼ੀ ਹੈ।
ਨਹੀਂ ਠੀਕ ਹੈ, ਜਾਇਜ਼ ਹੈ ਮੁੱਲ ਵੀਰ ਜੀ।
ਹਾਂਜੀ, ਇਹ ਬਹੁਤ ਵਧੀਆ ਵਾ ਤੇ ਫੈਨ ਫੂਨ।
ਲਓ ਚੌਂਤੀ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਤੇ ਬਾਕੀ ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਿੰਦੇ ਆ।
ਹਾਂਜੀ, ਇਹਦੇ ਬੌਲਾ ਹੀ ਜੇ।
ਠੀਕ ਹੈ ਜੀ। ਗਿਆਰਾਂ ਲੀਟਰ ਜਿਹੜਾ ਮੌਕੇ ਤੇ ਬੌਲਾ ਤਿਆਰ ਆ।
ਹਾਂਜੀ,
ਤੇ ਕਿੰਨਾ ਕੁ ਚਵਾਰੂਗੀ ਉਤਰਾਂ ਦੁੱਧ ਇਹ ਭਾਜੀ?
ਇਹ ਵੇਖੋ ਜੀ, ਉੱਦਾਂ ਦੇ ਤੇਰਾਂ ਚੌਦਾਂ ਲੀਟਰ ਇਹਦੀ ਮਾਂ ਪਹਿਲਾਂ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਲੀਟਰ ਕਰ ਜੂਗੀ।
ਅੱਛਾ ਅੱਛਾ।
ਹਾਂਜੀ, ਐਰਕਾ ਪਹਿਲਣ ਕਰਕੇ ਐਰਕਾ ਹੀ ਤੇਰਾਂ ਚੌਦਾਂ ਦਾ ਐਰਕਾ ਹੀ ਸ਼ਾਇਦ ਕਰ ਜੇ।
ਬਾਕੀ ਥਣਾਂ ਦਾ ਸਾਈਜ਼ ਗਿਆ ਵੀਰ ਜੀ ਬਹੁਤ ਚੰਗਾ ਵਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਗਿਆਰਾਂ ਲੀਟਰ ਜਿਹੜਾ ਮੌਕੇ ਤੇ ਬੌਲਾ ਤਿਆਰ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਵਾ।
ਬਸ
ਹਾਂਜੀ ਬਾਈ ਜੀ, ਹੁਣ ਆ ਜਾਓ ਤੀਜੇ ਨੰਬਰ ਤੇ। ਦੱਸੋ ਵੀਰ ਜੀ ਇਹਦੇ ਬਾਰੇ।
ਇਹ ਵਿੱਚ ਢਿੱਲੜ ਜੀ ਜਮਾਂਦਰੂ, ਤੇ ਇਹਦੇ ਤੇ ਹੁਣ ਮੌਕੇ ਤੇ ਦਸ ਲੀਟਰ ਦੁੱਧ ਹੈਗਾ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਇਹ ਪੰਦਰਾਂ ਸੋਲਾਂ ਲੀਟਰ ਦਿੰਦੀ ਰਹੀ।
ਠੀਕ ਹੈ ਜੀ। ਸੱਜਰ
ਹਾਂਜੀ, ਤੇ ਹੁਣ ਇਹ ਸਾਢੇ ਕੁ ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾ ਜੇ, ਬੇਸ਼ੱਕ ਕੋਈ ਡਾਕਟਰ ਨਾਲ ਲੈ।
ਚੈੱਕ ਕਰਾਈਏ ਆਪਾਂ। ਠੀਕ ਹੈ। ਲਓ ਬਾਈ ਜੀ, ਤੀਜੇ ਨੰਬਰ ਵਾਲੀ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਤੇ ਮੌਕੇ ਤੇ ਜਿਹੜਾ ਦਸ ਲੀਟਰ ਬਿਲਕੁਲ ਦੁੱਧ ਤਿਆਰ ਜੇ। ਤੇ ਸੱਜਰ ਨੇ ਚੌਦਾਂ ਪੰਦਰਾਂ ਲੀਟਰ ਦੁੱਧ ਵੀਰ ਕਹਿੰਦਾ ਕਿ ਚਵਾਇਆ ਵਾ।
ਤੇ ਨੀਲੀ ਰਾਵੀ ਦਾ ਟੀਕਾ ਭਰਿਆ ਜੀ।
ਠੀਕ ਹੈ ਜੀ। ਗਾਂ ਨੀਲੀ ਰਾਵੀ ਦਾ ਵੀ ਸੀਮਨ ਵੀਰ ਨੇ ਭਰਾਇਆ ਵਾ।
ਬੇਸ਼ੱਕ ਭਾਵੇਂ ਕੋਈ ਡਾਕਟਰ ਲੈ ਆਵੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਬਾਕੀ ਲਾਗੇ ਤੋਂ ਤੁਹਾਨੂੰ ਅਡਰ ਕੁਆਲਿਟੀ ਦਿਖਾਉਂਦੇ ਆ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਨਾ, ਥੋੜ੍ਹੇ ਜਿਹੇ ਡਰਦੇ ਆ ਪਸ਼ੂ ਵੀ ਤੇ ਸਾਰੇ ਘਰ ਦੇ ਆ ਨਾ, ਇਸ ਕਰਕੇ। ਚਲੋ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਇਹਦਾ ਵੀ ਜੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ। ਇਹ ਆਪਾਂ ਜਾਇਜ਼ ਕਰ ਦਈਏ, ਸੱਠ ਦੀ ਦੇ ਦਈਏ ਪੂਰੇ।
ਚਲੋ ਦੇ ਦਿਓ।
ਲਓ ਵੀਰ ਜੀ, ਸੱਠ ਹਜ਼ਾਰ ਦੀ ਜੇ ਤੀਜੇ ਨੰਬਰ ਵਾਲੀ। ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗਾ ਮਿਲਕ ਰਿਕਾਰਡ ਦੇ ਮਿਲਕ ਰਿਕਾਰਡ ਵਾਲੀ ਆ। ਸੱਜਰ ਨੇ ਸੋਲਾਂ ਪੰਦਰਾਂ ਸੋਲਾਂ ਲੀਟਰ ਦੁੱਧ ਵੀਰ ਕਹਿੰਦਾ ਕਿ ਚਵਾਇਆ ਵਾ।
ਗੱਲ ਹੈਗੀ।
ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਮੌਕੇ ਤੇ ਹਾਜ਼ਰ ਆ ਦਸ ਲੀਟਰ ਬਿਲਕੁਲ ਦੁੱਧ ਤਿਆਰ ਜੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।